ਸਰਬਾਨ ਉਥੇ ਪਹੁੰਚੇ ਰਹੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਪੁਲਾਥ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਪੁਲਾਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਤੇ ਚੋਣਾਂ ਦੇ ਵਿੱਚ ਜਿਤਾ ਕੇ ਮੌਬਤ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਇਹਨਾਂ ਦੋਨੋਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਇਹਦਾ ਸਾਰਾ ਸਿਹਰੇ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਮੇਰੇ ਵੀਰ ਹਰਸ਼ਵਰਨ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਸਾਰੇ ਉਹ ਉਮੀਦਵਾਰਾਂ ਨੂੰ ਜਾਂਦਾ ਸਾਰੇ ਨੂੰ ਮੁਬਾਰਕਬਾਦ ਵੀ ਹੈ ਮੈਂ ਵਿਸ਼ਵਾਸ ਦਵਾਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਪਿਛਲੇ 3 ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ-ਨਾਲ ਪੁਲਾਥ-ਫਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਮੇਰੀ ਇਹ ਹੀ ਇੱਕ ਬੇਨਤੀ ਇਹ ਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਹੈ ਤਕੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰਾਓ ਅੱਜ ਹਲਕਾ ਪਲਾਟ ਨੂੰ ਤੁਸੀਂ ਆਏ ਹੋ ਪਹਿਲੀ ਵਾਰੀ ਆਏ ਹੋ ਜੀ ਆਜ ਤੁਸੀਂ ਕੀ ਦੇਖ ਕੇ ਕਹਿਣ ਸਾਡੇ ਹਲਕਾ ਪਲਾਟ ਉਹ ਜੋ ਮੇਰਾ ਵੀਰ ਹਰਸਿਮਰਨ ਜੋ ਸਾਡੀ ਸਾਰੀ ਟੀਮ ਤੋਂ ਹੋਗੀ ਜੀ ਕੋਈ ਮਿਲੂਗਾ ਕੱਤੋਂ ਕਰੂਗੇ ਇਹਨੂੰ ਪਲਾਟ ਬੈਠੇ ਜਿਲਲਾ ਮੈਂ ਤੁਹਾਨੂੰ ਨਾਦ ਤੀਰਦਾ ਸਾਹਿਬ ਨੇ ਨਾਮ ਲੈ ਤੀਰਦਾ ਸਾਹਿਬ ਨੇ ਬੈਠਦੇ ਇੱਥੇ ਕੋਈ ਨਜੂਤ ਨਹੀਂ ਹੈਗੇ ਜਿਦੋਂ ਕਰਕੇ ਤਰਤੀਮਾ ਦੇ ਕੇਸ ਜਾਂ ਹੋਰ ਬੰਦੂ ਕੇਸ ਲੋਕ ਬੜੇ ਵਿਦਲ ਖਰਾਬ ਹੋ ਰਹੇ ਨੇ ਇੱਥੋਂ ਤੱਕ ਕਿ ਐਫੀਲੀਏਟ ਵੀ ਸਾਈਨ ਹੋਣ ਕਪੂਰਥਲੇਵਾ ਜਾਂਦੇ ਨਹੀਂ ਹੈ ਨਹੀਂ ਜੀ ਲੋਕਲ ਨਹੀਂ ਹੈਗਾ ਜੀ ਕੋਈ ਤੀਰਦਾ ਨੂੰ ਚਾਰਜ ਦਿੱਤਾ ਹੋਇਆ ਹੈ ਮੈਂ ਅੱਛਾ ਓਕੇ ਸਾਡੇ ਕੋਲੇ ਵੀ ਹੈਵ ਅੱਛਾ ਕੋ ਗੱਲ ਤੁਸੀਂ ਮੈਂ ਕੋ ਗੱਲ ਜੀ ਤੁਸੀਂ ਕੱਲ ਨੂੰ ਛੁੱਟੀ ਹੋਵੇ ਪਰਸੋ ਹੀ ਜਿਹੜੇ ਕੰਸਰਨ ਮਿਨਿਸਟਰ ਹੈ ਉਹਨਾਂ ਦੇ ਐਫਸੀ ਨੂੰ ਕਹਿ ਕੇ ਕਰਵਾ ਲਿਆ ਪੂਰੇ ਦਿੱਕਤ ਸਿਰਫ 3 ਨਾਪ ਕਰਵਾ ਲਿਆ ਕਰਵਾ ਲਿਆ ਸਰ ਭਰਾ ਜੀ ਮੈਂ ਤੁਹਾਨੂੰ ਦੱਸ ਸਰ ਨਗਰ ਪੰਚਾਇਤਾ ਟੋਣਾ ਤੁਹਾਡੇ ਇੱਥੇ ਦੋ ਪੁਨੀਆ ਔਰ ਉਹਨਾਂ ਵਾਸਤੇ ਕੋ ਡਿਵੈਲਪਮੈਂਟ ਵਾਸਤੇ ਕੋ ਵਿਸ਼ੇਸ਼ ਫੰਡ ਜਾਂ ਹਲਕੇ ਪੱਧਰ ਵਾਸਤੇ ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੇ ਸਾਰੇ ਪ੍ਰੋਪੋਜ਼ਲ ਨੇ ਉਹ ਇੱਥੋਂ ਜਾਣੀਆਂ ਨੇ ਹੁਣ ਜੀ ਅੱਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ ਹੈ ਇਹ ਹਰਸਿਮਰ ਸਿੰਘ ਨਾਲ ਸਾਰੇ ਸਾਥੀਆਂ ਨਾਲ ਸਲਾਹ مشورہ ਕਰਕੇ ਜੋ ਵੀ ਪ੍ਰੋਪੋਜ਼ਲ ਆ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ ਤੇ ਤੁਸੀਂ ਇਸ ਬਜਟ ਦੇਖਿਆ ਹੋਊਗਾ ਹੈਲਥ ਦੇ ਉੱਪਰ ਐਜੂਕੇਸ਼ਨ ਦੇ ਉੱਪਰ ਸਪੋਰਟਸ ਦੇ ਉੱਪਰ ਓਵਰਆਲ ਡਵੈਲਪਮੈਂਟ ਦੇ ਲਈ ਕਿੰਨਾ ਵਧੀਆ ਵਰ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਹੋਇਆ ਉਸ ਸਾਰੇ ਕੰਮ ਹੋਣਗੇ ਪ੍ਰੋਪੋਜ਼ਲ ਇੱਥੋਂ ਜਾਣੀ ਚਾਹੀਦੀਆਂ ਨੇ ਫਸ ਪਿੰਡਾਂ ਜੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਇੱਕ ਤਾਂ ਚਾਰਜਿੰਗ ਦਿੱਤੇ ਜਾ ਰਹੇ ਉਹਦੇ ਕੀ ਕਾਰਨ ਸਰਕਾਰ ਕਹਿ ਰਹੀ ਸੀ ਕਿ ਪਿੰਡਾਂ ਤੇਰੀ ਸਰਕਾਰ ਪਿੰਡਾਂ ਨਹੀਂ ਚਾਰਜ ਕਿਹਨੂੰ ਦਿੱਤੇ ਜਾ ਰਹੇ ਸੀ ਦਿੱਤੇ ਜੀ ਆਲਰੇਡੀ ਸਾਰਿਆਂ ਨੂੰ ਦਿੱਤੇ ਗਏ ਉਹ ਲੇਟ ਸੀਗਾ ਆਡਿਟ ਫਿਊਰਰੀ ਟੇਕਓਵਰ ਹੈਂਡਓਵਰ ਦੇ ਵਿੱਚ ਟਾਈਮ ਲੱਗ ਗਿਆ ਉਹਨਾਂ ਦੇ ਹੋਣ ਦੇ ਵਿੱਚ ਪਿਛਲੇ 6 ਮਹੀਨੇ ਬਿਨਾਂ ਨਿਸ਼ਟੀਆਂ ਐਨਓਸੀ ਤੋਂ ਹੋ ਰਹੀਆਂ ਵੱਡੇ ਪੱਧਰ ਤੇ ਪੇਸ਼ਾਚਾਰ ਹੋਇਆ ਉਹਦੀ ਜਾਂਚ ਹੋਏਗੀ ਲੰਕੀ ਜੀ ਦੇ ਜਿੱਦਾਂ ਸਰਕਾਰ ਨੂੰ ਚੋਣਾਂ ਲੱਗਾ ਬੜਾ ਤਗੜਾ ਜੀ ਉਹ ਤੁਸੀਂ ਡਿਟੇਲ ਹੈ ਜਿਹੜੀ ਪਿਰੋਜ ਮੇਰੇ ਕੋਲ ਉਹਦੀ ਇਨਕੁਆਇਰੀ ਕਰਾ ਦਿੰਨੇ ਆ ਜਿਹੜੇ ਜਿਹੜੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਮੈਸਲਮੈਂਟ ਕੀਤੀ ਹੋਊਗੀ ਚੋਣਾਂ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੋਊਗੀ ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਕੋ ਬਖਸ਼ ਨਹੀਂ ਜਾਊਗਾ ਵਿਰੋਧੀ ਧਿਰ ਕਹਿੰਦਾ ਕਿਸਾਨਾਂ ਦਾ ਮਸਲਾ ਹੈਗਾ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਕੋਲੋਂ ਮਿਲਦਾ ਪਿਆ ਵਾ ਕੁਝ ਥਾਣੇ ਤੋਂ ਮਿਲਦਾ ਪਿਆ ਇਹਦੇ ਬਾਰੇ ਤੁਸੀਂ ਕੀ ਕਰਨਾ ਜਾਓ ਇਹੋ ਜੀ ਤਾਂ ਬਹੁਤ ਗੱਲ ਹੀ ਧਿਆਨ ਦੇ ਵਿੱਚ ਆਈ ਜੇ ਕੋਈ ਕਿਸੇ ਨੂੰ ਕੋਈ ਕਨਸਰਨ ਹੈਗਾ ਤਾਂ ਦੱਸੋ ਉਹ ਤਾਂ ਉਹ ਜੀ ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪਹਿਰਕ ਨਹੀਂ ਪੁੱਜੀ ਆ ਰਹੀ ਸੈਂਟਰ ਦੇ ਨਾਲ ਕੋਈ ਇਦਾਂ ਰੋਕ ਦੇ ਗੱਲ ਦਾ ਮਸਲਾ ਹਾਲੇ ਨਹੀਂ ਬਹੁਤ ਸਾਰੀਆਂ ਮੀਟਿੰਗਾਂ ਲੈ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ ਸਰਕਾਰੀ ਕਾਲਜ ਭਲਾਤ ਦੀ ਜਿਹੜਾ ਬੜੇ ਪਿੱਛੇ 30 ਸਾਲ ਤੋਂ ਅਪਡੇਟ ਨਹੀਂ ਹੋਇਆ ਜੀ ਬੱਚਿਆਂ ਨੂੰ ਤਾਂ ਠੱਕੇ ਖਾਣੇ ਪੈਂਦੇ ਨੇ ਬੱਸਾਂ ਵੀ ਨਹੀਂ ਪ੍ਰੋਪਰ ਜਾਂਦੀਆਂ ਜਲੰਧਰ ਨੂੰ 30 ਸਾਲ ਆਲਾ ਤਾਂ ਜਿਹਨਾਂ ਜਿਹਨਾਂ ਨੂੰ ਚੁਣਦਾ ਰਿਹਾ ਭਲਾਤੋਂ ਤੋਂ ਹਿਸਾਬ ਕਿਦਾ ਵੱਲ ਜੀ ਇੱਕ ਸਾਲ ਹਰ ਕੱਲ੍ਹਾ ਦੀ ਮੁੱਖ ਮੰਗ ਹੈ ਮੇਨ ਸੜਕਾਂ ਦੀ ਬੇਕੋਲ ਲਡਾਲਾ ਔਲਰੈਡੀ ਔਲਰੈਡੀ